ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਭ ਦਾ। ਅੱਜ ਦਾ ਸਾਡਾ ਵਿਸ਼ਾ ਹੈ ਪਾਠ ਨੰਬਰ 7, ਜਮਾਤ ਵੀ ਸਾਡੀ 7ਵੀਂ, ਪੰਜਾਬ ਸਕੂਲ ਐਜੂਕੇਸ਼ਨ ਬੋਰਡ। ਪਾਠ ਦਾ ਨਾਮ ਹੈ ਬਾਲ ਖੇਡਾਂ, ਜੋ ਕਿ ਇੱਕ ਕਵਿਤਾ ਹੈ ਜਿਸ ਦੇ ਤੁਹਾਨੂੰ ਸਰਲ ਅਰਥ ਕਰਨੇ ਆਉਣਗੇ। ਰਲ ਕੇ ਖੇਡਾਂ ਖੇਡਣ ਬੱਚੇ, ਭੋਲੇ ਭਾਲੇ ਦਿਲ ਦੇ ਸੱਚੇ, ਗਲੀਆਂ ਦੇ ਵਿੱਚ ਰੌਲਾ ਪਾਵਣ, ਨਾਲ ਖੁਸ਼ੀ ਦੇ ਹੇਕਾਂ ਲਾਵਣ। ਠੀਕ ਹੈ, ਕਵੀ ਕੀ ਕਹਿੰਦਾ ਹੈ ਕਿ ਬੱਚੇ ਰਲ ਮਿਲ ਕੇ ਅਲੱਗ-ਅਲੱਗ ਤਰ੍ਹਾਂ ਦੀਆਂ ਖੇਡਾਂ ਖੇਡ ਰਹੇ ਹਨ। ਭੋਲੇ ਭਾਲੇ ਦਿਲ ਦੇ ਸੱਚੇ, ਤੇ ਜਿਹੜੇ ਬੱਚੇ ਹੁੰਦੇ ਹਨ ਇਹ ਭੋਲੇ ਭਾਲੇ ਹੁੰਦੇ ਹਨ ਤੇ ਦਿਲ ਦੇ ਸੱਚੇ ਹੁੰਦੇ ਹਨ। ਗਲੀਆਂ ਦੇ ਵਿੱਚ ਰੌਲਾ ਪਾਵਨ, ਤੇ ਉਹ ਗਲੀਆਂ ਦੇ ਵਿੱਚ ਖੇਡਦੇ ਹੋਏ ਰੌਲਾ ਪਾ ਰਹੇ ਹਨ। ਨਾਲ ਖੁਸ਼ੀ ਦੇ ਹੇਕਾਂ ਲਾਵਣ। ਹੇਕਾਂ ਦਾ ਮਤਲਬ ਹੁੰਦਾ ਆ ਗਾਉਣ ਦੇ ਸਮੇਂ ਗਲੇ ਵਿੱਚੋਂ ਨਿਕਲੀ ਲੰਮੀ ਸੁਰੀਲੀ ਆਵਾਜ਼, ਤੇ ਬੱਚੇ ਖੁਸ਼ੀ ਦੇ ਵਿੱਚ ਹੇਕਾਂ ਲਾ ਲਾ ਕੇ ਗਾ ਰਹੇ ਹਨ। ਨੱਚਣ ਟੱਪਣ ਮਾਰਨ ਤਾੜੀ, ਬਣ ਜਾਂਦੇ ਝਟ ਪੱਕੇ ਆੜੀ, ਇੱਕ ਦੂਜੇ ਨੂੰ ਹਾਕਾਂ ਮਾਰਨ, ਸਾਥ ਮੜਿੱਕ ਕੇ ਦਾਈ ਤਾਰਨ। ਝੱਟ ਦਾ ਮਤਲਬ ਹੁੰਦਾ ਹੈ ਇੱਕਦਮ, ਤੁਰੰਤ। ਆੜੀ, ਆੜੀ ਦਾ ਮਤਲਬ ਹੁੰਦਾ ਸਾਥੀ। ਹਾਕਾਂ ਮਾਰਨੀਆਂ, ਉੱਚੀ ਲੰਮੀ ਆਵਾਜ਼ ਦੇ ਕੇ ਕਿਸੇ ਨੂੰ ਬੁਲਾਉਣਾ। ਮੜਿੱਕ ਕੇ ਖੇਤਾਂ ਵਿੱਚ ਆੜੀ ਮਤਲਬ ਦੋਸਤਾਂ ਦੀ ਵੰਡ ਸਮੇਂ ਆਪਣਾ ਫਰਜ਼ੀ ਨਾਮ ਰੱਖਣਾ। ਦਾਈ ਦਾ ਮਤਲਬ ਹੁੰਦਾ ਹੈ ਮੀਟੀ। ਖੇਡਦੇ ਹੋਏ ਬੱਚੇ ਨੱਚਦੇ ਟੱਪਦੇ ਤਾੜੀਆਂ ਮਾਰਦੇ ਹੋਏ ਖੇਡਣ ਲਈ ਇੱਕ ਦੂਜੇ ਦੇ ਪੱਕੇ ਆੜੀ ਬਣ ਜਾਂਦੇ ਹਨ, ਪੱਕੇ ਦੋਸਤ ਬਣ ਜਾਂਦੇ ਹਨ। ਉਹ ਇੱਕ ਦੂਜੇ ਨੂੰ ਹਾਕਾਂ ਮਾਰਦੇ ਹਨ ਤੇ ਫਿਰ ਸਾਥ ਮਲ ਕੇ ਆਪਣੀ ਆਪਣੀ ਦਾਈ ਦਿੰਦੇ ਹਨ। ਲੁਕਣ ਮੀਚੀ ਖੇਡਣ ਨੱਸਣ, ਲੱਭਣ ਪਿੱਛੋਂ ਖਿੜਖਿੜ ਹੱਸਣ, ਖੇਡਣ ਕੋਟਲਾ ਛਪਾਕੀ, ਘੁੰਮੇ ਇੱਕ ਤੇ ਬੈਠਣ ਬਾਕੀ। ਬੱਚੇ ਕੀ ਆ, ਲੁਕਣ ਮੀਟੀ ਦੀ ਖੇਡ ਖੇਡਦੇ ਹੋਏ ਨੱਸਦੇ ਫਿਰਦੇ ਹਨ, ਭੱਜ ਨੱਠ ਰਹੇ ਹਨ। ਜਦੋਂ ਦਾਈ ਵਾਲਾ ਦੂਸਰੇ ਨੂੰ ਲੱਭ ਲੈਂਦਾ ਹੈ ਤਾਂ ਸਾਰੇ ਖਿੜਖੜਾ ਕੇ ਹੱਸਣ ਲੱਗ ਪੈਂਦੇ ਹਨ। ਜਦੋਂ ਖੇਡਣ ਕੋਟਲਾ ਛਪਾਕੀ। ਜਦੋਂ ਉਹ ਕੋਟਲਾ ਛਪਾਕੀ ਖੇਡ ਖੇਡਦੇ ਹਨ ਤਾਂ ਬਾਕੀ ਸਾਰੇ ਇੱਕ ਦਾਇਰੇ ਵਿੱਚ ਬੈਠੇ ਹੁੰਦੇ ਹਨ, ਇੱਕ ਗੋਲ ਚੱਕਰ, ਇੱਕ ਗੋਲ ਘੇਰਾ ਬਣਾ ਕੇ ਬੈਠੇ ਹੁੰਦੇ ਹਨ ਤੇ ਇੱਕ ਜਣਾ ਦਾਈ ਦਿੰਦਾ ਹੋਇਆ, ਬਾਰੀ ਦਿੰਦਾ ਹੋਇਆ ਉਹਨਾਂ ਦੇ ਦੁਆਲੇ ਘੁੰਮਦਾ ਹੈ। ਕੂਕਾ ਕਾਂਗੜੇ ਖੇਡ ਨਿਆਰੀ, ਸਭ ਨੂੰ ਲੱਗੇ ਬੜੀ ਪਿਆਰੀ, ਖੇਡਣ ਰਲ ਕੇ ਖੂਬ ਕਬੱਡੀ, ਧਰਤੀ ਤੇ ਨਾ ਲਾਵਣ ਅੱਡੀ। ਕੂਕਾ ਕਾਂਗੜੇ ਕੀ ਹੈ? ਇਹ ਬੱਚਿਆਂ ਦੀ ਇੱਕ ਨਿਆਰੀ ਖੇਡ ਹੈਗੀ ਆ। ਇਹ ਖੇਡ ਸਾਰਿਆਂ ਨੂੰ ਪਿਆਰੀ ਲੱਗਦੀ ਆ। ਬੱਚੇ ਜਦੋਂ ਰਲ ਕੇ ਕਬੱਡੀ ਖੇਡਦੇ ਹਨ ਤਾਂ ਉਹਨਾਂ ਦੀ ਧਰਤੀ ਦੇ ਉੱਤੇ ਅੱਡੀ ਨਹੀਂ ਲੱਗਦੀ। ਨਿਆਰੀ ਦਾ ਮਤਲਬ ਹੁੰਦਾ ਅਲੱਗ, ਬਾਕੀਆਂ ਤੋਂ ਵੱਖਰੀ। ਧਰਤੀ ਤੇ ਨਾ ਲਾਵਣ ਅੱਡੀ, ਬਹੁਤ ਜ਼ਿਆਦਾ ਖੁਸ਼ ਹੋ ਜਾਣਾ। ਕਦੇ ਪਿੱਠੂ ਦੀ ਖੇਡ ਰਚਾਵਣ, ਗੇਂਦ ਮਾਰ ਕੇ ਪਿੱਠੂ ਢਾਵਣ, ਅੰਨ੍ਹਾ ਝੋਟਾ ਬਣ ਬਣ ਭੱਜਣ, ਪੀਚੋ ਖੇਡ ਕੇ ਕਦੇ ਨਾ ਰੱਜਣ। ਖੇਡਾਂ ਖੇਡਦੇ ਬੱਚੇ ਕੀ ਕਰਦੇ ਆ? ਕਦੀ ਪਿੱਠੂ ਗੇਮ ਖੇਡਦੇ ਹੈਗੇ ਆ, ਕਦੀ ਗੇਂਦ ਮਾਰ ਕੇ ਪਿੱਠੂ ਨੂੰ ਢਾਹ ਦਿੰਦੇ ਆ, ਉਹ ਕਦੀ ਅੰਨ੍ਹਾ ਝੋਟਾ ਬਣ ਕੇ ਭੱਜ ਭੱਜ ਕੇ ਆਉਂਦੇ ਆ ਤੇ ਕਦੇ ਪੀਚੋ ਬੱਕਰੀ ਖੇਡਦੇ ਹੋਏ ਰੱਜਦੇ ਨਹੀਂ ਹੈਗੇ। ਕਦੇ ਬੈਠ ਕੇ ਸੁਣਨ ਕਹਾਣੀ, ਕਦੇ ਖੇਡਦੇ ਲੂਣ ਮਿਆਣੀ, ਭੰਡਾ ਭੰਡਾਰੀਆ ਕਿੰਨਾ ਕੁ ਬੋਝ, ਖੇਡਣ ਮਿਲ ਕੇ ਸ਼ਾਮੀਂ ਰੋਜ਼। ਬੋਝ ਦਾ ਮਤਲਬ ਹੁੰਦਾ ਭਾਰ। ਬੱਚੇ ਕਦੇ ਬੈਠ ਕੇ ਵੱਡਿਆਂ ਤੋਂ ਕਹਾਣੀ ਸੁਣਦੇ ਆ, ਕਦੀ ਲੂਣ ਮਿਆਣੀ ਖੇਡ ਖੇਡਣ ਲੱਗ ਪੈਂਦੇ ਆ। ਸ਼ਾਮ ਨੂੰ ਹਰ ਵੇਲੇ ਭੰਡਾ ਭੰਡਾਰੀਆਂ ਖੇਡਾਂ ਖੇਡਦੇ ਆ ਤੇ ਇੱਕ ਦੂਜੇ ਨੂੰ ਪੁੱਛਦੇ ਆ ਉਹਨਾਂ ਦੇ ਉੱਪਰ ਕਿੰਨਾ ਭਾਰ ਹੈ। ਰੱਸੀ ਟੱਪਾ ਖੇਡਣ ਕੁੜੀਆਂ, ਗੀਟੇ ਖੇਡਣ ਵਿਹੜੇ ਜੁੜੀਆਂ, ਹੋਰ ਵੀ ਖੇਡਾਂ ਖੇਡਣ ਬਾਲਕ, ਆਪਣੇ ਹੀ ਮਰਜ਼ੀ ਦੇ ਮਾਲਕ। ਖੇਡਾਂ ਖੇਡ ਰਹੇ ਬੱਚਿਆਂ ਦੇ ਵਿੱਚ ਕੁੜੀਆਂ ਜਿਹੜੀਆਂ ਆ, ਉਹ ਰੱਸੀ ਟੱਪਾ ਖੇਡ ਖੇਡਦੀਆਂ, ਰੱਸੀ ਟੱਪ ਰਹੀਆਂ ਆ। ਕੁਝ ਕੁੜੀਆਂ ਕੀ ਆ, ਗੀਟੇ ਖੇਡਣ ਦੇ ਲਈ ਵਿਹੜੇ ਦੇ ਵਿੱਚ ਜੁੜੀਆਂ ਹੋਈਆਂ ਆ। ਇਸ ਤੋਂ ਇਲਾਵਾ ਬਾਲਕ ਜਿਹੜੇ ਆ, ਉਹ ਹੋਰ ਵੀ ਖੇਡਾਂ ਖੇਡ ਰਹੇ ਆ। ਉਹ ਆਪਣੀ ਮਰਜ਼ੀ ਦੇ ਮਾਲਕ ਆ ਤੇ ਜਿਹੜੀ ਖੇਡ ਖੇਡਣਾ ਚਾਹੁੰਦੇ ਆ, ਉਹ ਉਹੀ ਖੇਡ ਖੇਡਦੇ ਆ। ਚੇਤੇ ਆਏ ਬਚਪਨ ਪਿਆਰਾ, ਖੇਡਾਂ ਦਾ ਸੀ ਬੜਾ ਨਜ਼ਾਰਾ, ਰਲ ਕੇ ਖੇਡਾਂ ਖੇਡਣ ਬੱਚੇ, ਭੋਲੇ ਭਾਲੇ ਦਿਲ ਦੇ ਸੱਚੇ। ਚੇਤੇ ਆਉਂਦੀ ਆ, ਯਾਦ ਆਉਂਦੀ ਆ, ਨਜ਼ਾਰਾ ਆਉਂਦਾ ਆ, ਮਜ਼ਾ ਆਉਂਦਾ ਆ। ਕਵੀ ਨੂੰ ਆਪਣਾ ਉਹ ਬਚਪਨ ਬੜਾ ਯਾਦ ਆਉਂਦਾ ਹੈ ਜਦੋਂ ਉਸ ਵਰਗੇ ਸਾਰੇ ਬੱਚੇ ਰਲ ਮਿਲ ਕੇ ਖੇਡਾਂ ਦਾ ਨਜ਼ਾਰਾ ਲੈਂਦੇ ਸੀ। ਇਸ ਉਮਰ ਵਿੱਚ ਭੋਲੇ ਭਾਲੇ ਤੇ ਦਿਲ ਦੇ ਸੱਚੇ ਬੱਚੇ ਰਲ ਕੇ ਖੇਡਾਂ ਖੇਡਦੇ ਸੀ। ਠੀਕ ਹੈ ਜੀ। ਬੱਚੇ ਰਲ ਮਿਲ ਕੇ ਅਲੱਗ-ਅਲੱਗ ਤਰ੍ਹਾਂ ਦੀਆਂ ਖੇਡਾਂ ਖੇਡ ਰਹੇ ਆ। ਇਹ ਬੱਚੇ ਕੀ ਆ? ਭੋਲੇ ਭਾਲੇ ਆ, ਦਿਲ ਦੇ ਸੱਚੇ ਆ, ਗਲੀਆਂ ਵਿੱਚ ਰੌਲਾ ਪਾ ਰਹੇ ਹਨ ਤੇ ਖੁਸ਼ੀ ਦੇ ਵਿੱਚ ਹੇਕਾਂ ਲਾ ਲਾ ਕੇ ਗਾ ਰਹੇ ਹਨ। ਖੇਡਦੇ ਹੋਏ ਬੱਚੇ ਕੀ ਕਰ ਰਹੇ ਹਨ? ਨੱਚਦੇ, ਟੱਪਦੇ ਤੇ ਤਾੜੀਆਂ ਮਾਰਦੇ ਆ। ਖੇਡਣ ਲਈ ਉਹ ਇੱਕ ਦੂਜੇ ਦੇ ਪੱਕੇ ਆੜੀ ਬਣ ਜਾਂਦੇ ਆ। ਉਹ ਇੱਕ ਦੂਜੇ ਨੂੰ ਹਾਕਾਂ ਮਾਰਦੇ ਹਨ ਤੇ ਫਿਰ ਸਾਥ ਮਲ ਕੇ ਆਪਣੀ ਆਪਣੀ ਵਾਰੀ ਦਿੰਦੇ ਹਨ।
ਬੱਚੇ ਲੁਕਣ ਮੀਟੀ ਦੀ ਖੇਡ ਖੇਡਦੇ ਹੋਏ ਹੱਸਦੇ ਨੱਚਦੇ ਫਿਰਦੇ ਹਨ। ਜਦੋਂ ਦਾਈ ਵਾਲਾ ਦੂਜੇ ਨੂੰ ਲੱਭ ਲੈਂਦਾ ਹੈ ਤਾਂ ਸਾਰੇ ਖਿੜਖੜਾ ਕੇ ਹੱਸਣ ਲੱਗ ਪੈਂਦੇ ਹਨ। ਜਦੋਂ ਉਹ ਘੂਟਲਾ ਛਪਾਕੀ ਖੇਡਦੇ ਹਨ ਤਾਂ ਬਾਕੀ ਸਾਰੇ ਇੱਕ ਦਾਇਰੇ ਵਿੱਚ ਬੈਠੇ ਹੁੰਦੇ ਹਨ। ਇੱਕ ਜਣਾ ਦਾਈ ਦਿੰਦਾ ਹੋਇਆ ਉਹਨਾਂ ਦੇ ਦੁਆਲੇ ਘੁੰਮਦਾ ਹੈ। ਇਹ ਸਾਰੇ ਜਿਹੜੇ ਹੈਗੇ ਆ, ਪਹਿਲਾਂ ਪੰਜਾਬ ਦੇ ਪਿੰਡਾਂ ਦੇ ਵਿੱਚ ਵਿਹਲੇ ਸਮੇਂ ਵਿੱਚ ਖੇਡੀਆਂ ਜਾਣ ਵਾਲੀਆਂ ਖੇਡਾਂ ਹੈਗੀਆਂ ਆ। ਕੂਕਾ ਕਾਂਗੜੇ, ਇਹ ਬੱਚਿਆਂ ਦੀ ਇੱਕ ਨਿਆਰੀ ਖੇਡ ਹੈ। ਇਹ ਖੇਡ ਸਭ ਨੂੰ ਪਿਆਰੀ ਲੱਗਦੀ ਹੈ। ਬੱਚੇ ਜਦੋਂ ਰਲ ਕੇ ਕਬੱਡੀ ਖੇਡਦੇ ਹਨ ਤਾਂ ਉਹਨਾਂ ਦੀ ਧਰਤੀ ਉੱਤੇ ਅੱਡੀ ਨਹੀਂ ਲੱਗਦੀ। ਫਿਰ ਖੇਡਾਂ ਖੇਡਦੇ ਬੱਚੇ ਕੀ ਕੀ ਕਰਦੇ ਹਨ? ਕਦੀ ਪਿੱਠੂ ਦੀ ਗੇਮ ਖੇਡਣ ਲੱਗ ਪੈਂਦੇ ਆ, ਗੇਂਦ ਮਾਰ ਕੇ ਪਿੱਠੂ ਨੂੰ ਢਾਹ ਦਿੰਦੇ ਹਨ। ਕਦੀ ਅੰਨ੍ਹਾ ਝੋਟਾ ਬਣ ਕੇ ਭੱਜ ਭੱਜ ਕੇ ਆਉਂਦੇ ਆ, ਕਦੀ ਪੀਚੋ ਬੱਕਰੀ ਖੇਡਦੇ ਹੋਏ ਰੱਜਦੇ ਨਹੀਂ। ਇਹ ਸਾਰੀਆਂ ਖੇਡਾਂ ਹਨ। ਬੱਚੇ ਕਦੇ ਬੈਠ ਕੇ ਵੱਡਿਆਂ ਤੋਂ ਕਹਾਣੀ ਸੁਣਦੇ ਹਨ, ਕਦੇ ਲੂਣ ਮਿਆਣੀ ਖੇਡ ਖੇਡਣ ਲੱਗ ਪੈਂਦੇ ਹਨ। ਇਸ ਤਰ੍ਹਾਂ ਹਰ ਰੋਜ਼ ਸ਼ਾਮ ਵੇਲੇ ਭੰਡਾ ਭੰਡਾਰੀਆ ਖੇਡ ਖੇਡਦੇ ਹੋਏ ਉਹ ਦੂਜੇ ਨੂੰ ਪੁੱਛਦੇ ਹਨ ਕਿ ਉਹਨਾਂ ਦੇ ਉੱਪਰ ਕਿੰਨਾ ਬੋਝ ਹੈ। ਰੱਸੀ ਟੱਪਾ ਖੇਡਣ ਕੁੜੀਆਂ। ਖੇਡਾਂ ਖੇਡ ਰਹੇ ਬੱਚਿਆਂ ਵਿੱਚ ਕੁੜੀਆਂ ਰੱਸੀ ਟੱਪਾ ਖੇਡ ਖੇਡਦੀਆਂ ਹੋਈਆਂ ਰੱਸੀ ਟੱਪ ਰਹੀਆਂ ਹਨ। ਕੁਝ ਕੁੜੀਆਂ ਗੀਟੇ ਖੇਡਣ ਲਈ ਵਿਹੜੇ ਵਿੱਚ ਜੁੜੇ ਹੋਏ ਹਨ। ਇਸ ਤੋਂ ਇਲਾਵਾ ਬਾਲਕ ਜਿਹੜੇ ਆ, ਬੱਚੇ ਆ, ਹੋਰ ਖੇਡਾਂ ਖੇਡ ਰਹੇ ਹਨ। ਉਹ ਆਪਣੀ ਮਰਜ਼ੀ ਦੇ ਮਾਲਕ ਹਨ, ਜਿਹੜੀ ਖੇਡ ਚਾਹੁੰਦੇ ਹਨ ਉਹ ਖੇਡ ਰਹੇ ਆ। ਕਵੀ ਨੂੰ ਆਪਣਾ ਬਚਪਨ ਯਾਦ ਆਉਂਦਾ ਹੈ, ਜਦੋਂ ਉਸ ਵਰਗੇ ਸਾਰੇ ਬੱਚੇ ਰਲ ਕੇ ਖੇਡਾਂ ਦਾ ਬਹੁਤ ਨਜ਼ਾਰਾ ਲੈਂਦੇ ਸੀ। ਇਸ ਉਮਰ ਵਿੱਚ ਭੋਲੇ ਭਾਲੇ ਤੇ ਦਿਲ ਦੇ ਸੱਚੇ ਬੱਚੇ ਰਲ ਕੇ ਖੇਡਾਂ ਖੇਡਦੇ ਸਨ। ਚੇਤੇ ਆਏ ਬਚਪਨ ਪਿਆਰਾ, ਖੇਡਾਂ ਦਾ ਸੀ ਬੜਾ ਨਜ਼ਾਰਾ, ਰਲ ਕੇ ਖੇਡਾਂ ਖੇਡਣ ਬੱਚੇ, ਭੋਲੇ ਭਾਲੇ ਦਿਲ ਦੇ ਸੱਚੇ। ਭੋਲੇ ਭਾਲੇ ਬੱਚੇ ਰਲ ਮਿਲ ਕੇ ਕੀ ਕਰਦੇ ਹੈਗੇ ਆ? ਭੋਲੇ ਭਾਲੇ ਬੱਚੇ ਰਲ ਮਿਲ ਕੇ ਅਲੱਗ-ਅਲੱਗ ਤਰ੍ਹਾਂ ਦੀਆਂ ਖੇਡਾਂ ਖੇਡਦੇ ਹਨ। ਬਾਲ ਖੇਡਾਂ ਕਵਿਤਾ ਵਿੱਚ ਕਿਹੜੀਆਂ-ਕਿਹੜੀਆਂ ਖੇਡਾਂ ਦਾ ਜ਼ਿਕਰ ਆਇਆ ਹੈ? ਖੇਡਾਂ ਕਿਹੜੀਆਂ-ਕਿਹੜੀਆਂ ਹਨ? ਲੁਕਣ ਮੀਚੀ, ਕੋਟਲਾ ਛਪਾਕੀ, ਕੂਕਾ ਕਾਂਗੜੇ, ਕਬੱਡੀ, ਪਿੱਠੂ, ਅੰਨ੍ਹਾ ਝੋਟਾ, ਪੀਚੋ ਬੱਕਰੀ, ਲੂਣ ਮਿਆਣੀ, ਭੰਡਾ ਭੰਡਾਰੀਆ, ਰੱਸੀ ਟੱਪਾ ਤੇ ਗੀਟੇ। ਠੀਕ ਹੈ ਜੀ, ਕਿਹੜੀਆਂ-ਕਿਹੜੀਆਂ ਬਾਲ ਖੇਡਾਂ ਦਾ ਜ਼ਿਕਰ ਆਇਆ ਆ? ਬੱਚਿਆਂ ਦੁਆਰਾ ਖੇਡੀਆਂ ਜਾਣ ਵਾਲੀਆਂ ਖੇਡਾਂ: ਲੁਕਣ ਮੀਚੀ, ਕੋਟਲਾ ਛਪਾਕੀ, ਕੂਕਾ ਕਾਂਗੜੇ, ਕਬੱਡੀ, ਪਿੱਠੂ, ਅੰਨ੍ਹਾ ਝੋਟਾ, ਪੀਚੋ ਬੱਕਰੀ, ਲੂਣ ਮਿਆਣੀ, ਭੰਡਾ ਭੰਡਾਰੀਆ, ਰੱਸੀ ਟੱਪਾ ਤੇ ਗੀਟੇ। ਬਾਲ ਖੇਡ ਕਵਿਤਾ ਅਨੁਸਾਰ ਕੁੜੀਆਂ ਕਿਹੜੀਆਂ-ਕਿਹੜੀਆਂ ਖੇਡਾਂ ਖੇਡਦੀਆਂ ਹਨ? ਕੁੜੀਆਂ ਰੱਸੀ ਟੱਪਾ ਤੇ ਗੀਟੇ ਖੇਡਦੀਆਂ ਹਨ। ਕਵੀ ਆਪਣੇ ਬਚਪਨ ਨੂੰ ਕਿਉਂ ਯਾਦ ਕਰਦਾ ਹੈ? ਕਵੀ ਆਪਣੇ ਬਚਪਨ ਨੂੰ ਇਸ ਕਰਕੇ ਯਾਦ ਕਰਦਾ ਹੈ ਕਿਉਂਕਿ ਇਸ ਵਿੱਚ ਖੇਡਾਂ ਖੇਡਣ ਦਾ ਬਹੁਤ ਹੀ ਨਜ਼ਾਰਾ ਸੀ। ਕਾਵਿ ਸਤਰਾਂ ਤੁਸੀਂ ਪੂਰੀਆਂ ਕਰਨੀਆਂ ਹਨ। ਨੱਚਣ ਟੱਪਣ ਮਾਰਨ ਤਾੜੀ, ਬਣ ਜਾਂਦੇ ਝੱਟ ਪੱਕੇ ਆੜੀ। ਬਣ ਜਾਂਦੇ ਝੱਟ ਪੱਕੇ ਆੜੀ। ਇੱਕ ਦੂਜੇ ਨੂੰ ਹਾਕਾਂ ਮਾਰਨ, ਸਾਥ ਮੜਿੱਕ ਕੇ ਦਾਈ ਤਾਰਨ। ਇੱਕ ਦੂਜੇ ਨੂੰ ਹਾਕਾਂ ਮਾਰਨ, ਸਾਥ ਮੜਿੱਕ ਕੇ ਦਾਈ ਤਾਰਨ।
ਕਦੀ ਗੇਂਦ ਦੀ ਖੇਡ ਰਕਾਵਣ, ਗੇਂਦ ਮਾਰ ਕੇ ਪਿੱਠੂ ਢਾਵਣ, ਅੰਨ੍ਹਾ ਝੋਟਾ ਬਣ ਬਣ ਭੱਜਣ, ਪੀਚੋ ਖੇਡ ਕੇ ਕਦੇ ਨਾ ਰੱਜਣ। ਕਵੀ ਕਹਿੰਦਾ ਹੈ ਕਿ ਭਿੰਨ ਭਿੰਨ ਖੇਡਾਂ ਖੇਡ ਰਹੇ ਬੱਚੇ ਕਦੀ ਪਿੱਠੂ ਦੀ ਗੇਮ ਖੇਡਣ ਲੱਗ ਜਾਂਦੇ ਹਨ। ਇਹ ਖੇਡ ਖੇਡਦਿਆਂ ਉਹ ਗੇਂਦ ਮਾਰ ਕੇ ਪਿੱਠੂ ਢਾਹ ਦਿੰਦੇ ਹਨ। ਕਦੇ ਉਹ ਅੰਨ੍ਹਾ ਝੋਟਾ ਬਣ ਬਣ ਕੇ ਭੱਜਦੇ ਹਨ ਤੇ ਕਈ ਪੀਚੋ ਬੱਕਰੀ ਖੇਡ ਖੇਡਦੇ ਹੋਏ ਰੱਜਦੇ ਨਹੀਂ। ਵਾਕ ਬਣਾਓ। ਝੱਟ, ਝੱਟ ਦਾ ਮਤਲਬ ਹੈ ਛੇਤੀ। ਮੈਂ ਝੱਟ ਪੱਟ ਉਸ ਕੋਲ ਪਹੁੰਚ ਗਿਆ। ਦਾਈ, ਦਾਈ ਦਾ ਮਤਲਬ ਹੈ ਮੀਟੀ। ਖੇਡ ਵਿੱਚ ਜਿਹੜਾ ਨਾ ਪੁੱਗੇ, ਦਾਈ ਉਸ ਦੇ ਸਿਰ ਆ ਜਾਂਦੀ ਹੈ। ਨਿਆਰੀ, ਨਿਆਰੀ ਦਾ ਮਤਲਬ ਹੈ ਵੱਖਰੀ। ਪਰਮਾਤਮਾ ਦੀ ਲੀਲਾ ਨਿਆਰੀ ਹੈ। ਨਜ਼ਾਰਾ, ਨਜ਼ਾਰਾ ਦਾ ਮਤਲਬ ਹੈ ਸਵਾਦ। ਅੱਜ ਸਾਗ ਨਾਲ ਮੱਕੀ ਦੀ ਰੋਟੀ ਖਾ ਕੇ ਨਜ਼ਾਰਾ ਆ ਗਿਆ। ਆੜੀ, ਖੇਡ ਦਾ ਸਾਥੀ। ਅਸੀਂ ਆੜੀ ਮੱਲ ਕੇ ਖੇਡਾਂ ਖੇਡਣ ਲੱਗੇ। ਹਾਂਜੀ, ਮਿਲਾਨ ਕਰਨਾ ਹੈ। ਲੁਕਣ ਮੀਚੀ, ਲੁਕਣ ਮੀਚੀ ਦੇ ਵਿੱਚ ਕੀ ਆ? ਨੱਸਦੇ। ਲੁਕਣ ਮੀਚੀ ਨੱਸਣ, ਪਿੱਠੂ ਢਾਵਣ, ਭੰਡਾ ਭੰਡਾਰੀਆ ਬੋਝ, ਰੱਸੀ ਟੱਪਾ ਕੁੜੀਆਂ। ਹਾਂਜੀ, ਸਮਾਨਾਰਥਕ ਸ਼ਬਦ ਉਹ ਸ਼ਬਦ ਹੁੰਦੇ ਹਨ ਜਿਨ੍ਹਾਂ ਦਾ ਅਰਥ ਇੱਕੋ ਜਿਹਾ ਹੀ ਹੁੰਦਾ ਹੈ। ਜਿਵੇਂ ਬੱਚੇ, ਬੱਚਿਆਂ ਨੂੰ ਅਸੀਂ ਨਿਆਣੇ ਵੀ ਕਹਿ ਦਿੰਦੇ ਹਾਂ, ਬਾਲ ਵੀ ਕਹਿ ਦਿੰਦੇ ਹਾਂ, ਜਾਤਕ, ਸ਼ਿਸ਼ੂ, ਜਵਾਕ। ਇਹ ਕੀ ਹਨ? ਸਮਾਨਾਰਥਕ ਸ਼ਬਦ ਹਨ, ਜਿਨ੍ਹਾਂ ਦੇ ਸਮਾਨ ਅਰਥ ਨਿਕਲਦੇ ਹਨ, ਅਰਥ ਬਰਾਬਰ ਹੁੰਦੇ ਹਨ, ਸੇਮ ਅਰਥ ਜਿਹਨੂੰ ਕਹਿੰਦੇ ਅਸੀਂ, ਸੇਮ ਮੀਨਿੰਗ ਵਾਲੇ ਵਰਡ। ਬੱਚੇ, ਨਿਆਣੇ, ਬਾਲ, ਜਾਤਕ, ਸ਼ਿਸ਼ੂ ਤੇ ਜਵਾਕ। ਆੜੀ, ਸਾਥੀ, ਦੋਸਤ, ਮਿੱਤਰ, ਬੇਲੀ। ਧਰਤੀ, ਜ਼ਮੀਨ, ਭੂਮੀ, ਭੌਂ, ਪ੍ਰਿਥਵੀ। ਲੱਭਣ, ਭਾਲਣ, ਖੋਜਣ, ਢੂੰਡਣ। ਸ਼ਾਮ, ਆਥਣ, ਸੰਝ ਤੇ ਤਿਰਕਾਲਾਂ। ਠੀਕ ਹੈ ਜੀ। ਮਤਲਬ ਨਿਆਣੇ, ਬਾਲ, ਜਾਤਕ, ਸ਼ਿਸ਼ੂ ਤੇ ਜਵਾਕ। ਆੜੀ ਮਤਲਬ ਸਾਥੀ, ਦੋਸਤ, ਮਿੱਤਰ, ਬੇਲੀ। ਧਰਤੀ ਮਤਲਬ ਜ਼ਮੀਨ, ਭੂਮੀ, ਭੌਂ, ਪ੍ਰਿਥਵੀ। ਲੱਭਣ, ਭਾਲਣ, ਖੋਜਣ, ਢੂੰਡਣ। ਸ਼ਾਮ, ਆਥਣ, ਸੰਝ ਤੇ ਤਿਰਕਾਲਾਂ। ਬਾਲ ਖੇਡਾਂ ਕਵਿਤਾ ਵਿੱਚ ਆਏ ਨਾਮਾਂ ਦੀ, ਸ਼ਬਦਾਂ ਦੀ ਸੂਚੀ ਉਹਨਾਂ ਦੀਆਂ ਕਿਸਮਾਂ ਦੇ ਅਨੁਸਾਰ ਬਣਾਓ। ਆਮ ਨਾਮ, ਆਮ ਨਾਮ ਉਹ ਨਾਮ ਹੁੰਦੇ ਹੈਗੇ ਆ ਜਿਹੜੇ ਅਸੀਂ ਹਰ ਇੱਕ ਵਿਅਕਤੀ ਲਈ ਵਰਤ ਲੈਂਦੇ ਹਾਂ, ਕਿਸੇ ਵੀ ਆਮ ਜਗ੍ਹਾ ਲਈ ਵਰਤ ਲੈਂਦੇ ਹਾਂ। ਜਿਵੇਂ ਖੇਡਾਂ, ਕੋਈ ਵੀ ਖੇਡ, ਬੱਚੇ, ਕੋਈ ਵੀ ਬੱਚਾ, ਗਲੀਆਂ, ਖੇਡ, ਅੱਡੀ, ਗੇਂਦ, ਕਹਾਣੀ, ਕੁੜੀਆਂ, ਵਿਹੜਾ, ਬਾਲਕ, ਮਾਲਕ ਤੇ ਆੜੀ। ਇਹ ਸਾਰੇ ਸ਼ਬਦ ਆਮ ਨਾਮ ਹਨ। ਖਾਸ ਨਾਮ ਕਿਹੜੇ ਹੁੰਦੇ ਹਨ? ਉਹ ਸ਼ਬਦ ਸਿਰਫ ਜੋ ਖਾਸ ਚੀਜ਼ ਵੱਲ ਇਸ਼ਾਰਾ ਕਰਦੇ ਹੈਗੇ ਆ, ਜੋ ਦੁਨੀਆ ਦੇ ਵਿੱਚ ਇੱਕੋ ਇੱਕ ਹੈਗੀ ਆ। ਖਾਸ ਚੀਜ਼, ਕੋਈ ਖਾਸ ਖੇਡ ਦਾ ਨਾਮ ਆ, ਕਿਸੇ ਵਿਅਕਤੀ ਦਾ ਨਾਮ ਆ, ਕਿਸੇ ਜਗ੍ਹਾ ਦਾ ਨਾਮ ਆ, ਜੋ ਖਾਸ ਆ। ਜਿਵੇਂ ਲੁਕਣ ਮੀਟੀ, ਕੋਟਲਾ ਛਪਾਕੀ, ਕੂਕਾ ਕਾਂਗੜੇ, ਕਬੱਡੀ, ਧਰਤੀ, ਪਿੱਠੂ, ਅੰਨ੍ਹਾ ਝੋਟਾ, ਪੀਚੋ ਬੱਕਰੀ, ਲੂਣ ਮਿਆਣੀ, ਭੰਡਾ ਭੰਡਾਰੀਆ ਤੇ ਰੱਸੀ ਟੱਪਾ। ਭਾਵਵਾਚਕ ਨਾਮ ਕਿਹੜੇ ਹੁੰਦੇ ਹਨ? ਭਾਵਵਾਚਕ ਸ਼ਬਦ ਉਹ ਸ਼ਬਦ ਹੁੰਦੇ ਹਨ ਜਿਨ੍ਹਾਂ ਨੂੰ ਤੁਸੀਂ ਦੇਖ ਨਹੀਂ ਸਕਦੇ, ਸੁਣ ਨਹੀਂ ਸਕਦੇ, ਸਿਰਫ ਮਹਿਸੂਸ ਕਰ ਸਕਦੇ ਆ। ਜਿਵੇਂ ਰੌਲਾ, ਖੁਸ਼ੀ। ਹੇਕਾਂ, ਤਾੜੀ, ਹਾਕਾਂ, ਸਾਥ, ਦਾਈ, ਮਿਠਾਸ, ਖਟਾਸ, ਬੋਝ, ਮਰਜ਼ੀ, ਬਚਪਨ ਤੇ ਦਿਲ। ਚਾਰ ਸਤਰਾਂ ਜ਼ੁਬਾਨੀ ਦੱਸਣੀਆਂ। ਰਲ ਕੇ ਖੇਡਾਂ ਖੇਡਣ ਬੱਚੇ, ਭੋਲੇ ਭਾਲੇ ਦਿਲ ਦੇ ਸੱਚੇ, ਗਲੀਆਂ ਦੇ ਵਿੱਚ ਰੌਲਾ ਪਾਵਣ, ਨਾਲ ਖੁਸ਼ੀ ਦੇ ਹੇਕਾਂ ਲਾਵਣ। ਠੀਕ ਹੈ ਜੀ, ਭੋਲੇ ਭਾਲੇ ਬੱਚੇ ਕਈ ਤਰ੍ਹਾਂ ਦੀਆਂ ਖੇਡਾਂ ਖੇਡਦੇ ਆ। ਹਾਂਜੀ, ਸ਼ਬਦ ਅਰਥ ਜਿਹੜੇ ਹੈਗੇ ਆ, ਹੇਕਾਂ ਗਾਉਣ ਸਮੇਂ ਗਲੇ ਵਿੱਚੋਂ ਨਿਕਲੀ ਲੰਮੀ ਸੁਰੀਲੀ ਆਵਾਜ਼। ਝੱਟ ਇੱਕਦਮ ਜਾਂ ਤੁਰੰਤ। ਆੜੀ ਮਤਲਬ ਸਾਥੀ। ਹਾਕਾਂ ਮਤਲਬ ਉੱਚੀ ਆਵਾਜ਼ ਦੇ ਕੇ ਬੁਲਾਉਣਾ। ਮੜਿੱਕ ਕੇ ਖੇਡ ਵਿੱਚ ਆੜੀਆਂ ਦੀ ਵੰਡ ਸਮੇਂ ਆਪਣੇ ਫਰਜ਼ੀ ਨਾਮ ਰੱਖਣੇ। ਦਾਈ, ਦਾਈ ਦਾ ਮਤਲਬ ਹੈ ਮੀਟੀ। ਹਾਂਜੀ, ਨਿਆਰੀ ਬਾਕੀਆਂ ਤੋਂ ਵੱਖਰੀ। ਧਰਤੀ ਤੇ ਨਾ ਲਾਵਣ ਅੱਡੀ, ਬਹੁਤ ਖੁਸ਼ੀ ਹੋਣੀ। ਬੋਝ, ਬੋਝ ਦਾ ਮਤਲਬ ਹੈ ਭਾਰ। ਜੁੜੀਆਂ ਇਕੱਠੀਆਂ ਹੋਈਆਂ। ਚੇਤੇ ਯਾਦ। ਨਜ਼ਾਰਾ ਮਜ਼ਾ ਜਾਂ ਸਵਾਦ। ਨੱਚਣ ਟੱਪਣ ਮਾਰਨ ਤਾੜੀ, ਬਣ ਜਾਂਦੇ ਝੱਟ ਪੱਕੇ ਆੜੀ। ਇੱਕ ਦੂਜੇ ਨੂੰ ਹਾਕਾਂ ਮਾਰਨ, ਸਾਥ ਮੜਿੱਕ ਕੇ ਦਾਈ ਤਾਰਨ। ਭੋਲੇ ਭਾਲੇ ਬੱਚੇ ਰਲ ਮਿਲ ਕੇ ਕਈ ਤਰ੍ਹਾਂ ਦੀਆਂ ਖੇਡਾਂ ਖੇਡਦੇ ਹਨ। ਬਾਲ ਖੇਡ ਕਵਿਤਾ ਵਿੱਚ ਜਿਨ੍ਹਾਂ ਬਾਲ ਖੇਡਾਂ ਦਾ ਜ਼ਿਕਰ ਕੀਤਾ ਗਿਆ ਹੈ, ਉਹ ਹਨ ਲੁਕਣ ਮੀਟੀ, ਕੋਟਲਾ ਛਪਾਕੀ, ਕੂਕਾ ਕਾਂਗੜੇ, ਕਬੱਡੀ, ਪਿੱਠੂ, ਅੰਨ੍ਹਾ ਝੋਟਾ, ਪੀਚੋ ਬੱਕਰੀ, ਲੂਣ ਮਿਆਣੀ, ਭੰਡਾ ਭੰਡਾਰੀਆ, ਰੱਸੀ ਟੱਪਾ ਤੇ ਗੀਟੇ। ਕੁੜੀਆਂ ਕਿਹੜੀਆਂ ਖੇਡਾਂ ਖੇਡਦੀਆਂ ਹਨ? ਰੱਸੀ ਟੱਪਦੀਆਂ ਆ ਤੇ ਗੀਟੇ ਖੇਡਦੀਆਂ ਹਨ। ਕਵੀ ਆਪਣੇ ਬਚਪਨ ਨੂੰ ਕਿਉਂ ਯਾਦ ਕਰਦਾ ਹੈ? ਕਵੀ ਬਚਪਨ ਨੂੰ ਇਸ ਕਰਕੇ ਯਾਦ ਕਰਦਾ ਹੈ ਕਿਉਂਕਿ ਇਸ ਵਿੱਚ ਖੇਡਾਂ ਖੇਡਣ ਦਾ ਬਹੁਤ ਨਜ਼ਾਰਾ ਸੀ। ਬਹੁਤ ਬਹੁਤ ਧੰਨਵਾਦ ਜੀ ਸਭ ਦਾ। ਹਾਂਜੀ, ਵਾਕਾਂ ਦੇ ਵਿੱਚ ਵਰਤੋਂ, ਇਹਨਾਂ ਸ਼ਬਦਾਂ ਦੀ ਵਾਕਾਂ ਦੇ ਵਿੱਚ ਵਰਤੋਂ ਕਰੋ। ਝੱਟ, ਝੱਟ ਦਾ ਮਤਲਬ ਹੁੰਦਾ ਛੇਤੀ। ਮੈਂ ਝੱਟ ਪੱਟ ਉਸ ਕੋਲ ਪਹੁੰਚ ਗਿਆ। ਦਾਈ, ਦਾਈ ਦਾ ਮਤਲਬ ਹੈ ਮੀਟੀ। ਖੇਡ ਵਿੱਚ ਜਿਹੜਾ ਨਾ ਪੁੱਗੇ, ਦਾਈ ਉਸ ਦੇ ਸਿਰ ਆ ਜਾਂਦੀ ਹੈ। ਨਿਆਰੀ, ਨਿਆਰੀ ਦਾ ਮਤਲਬ ਹੈ ਵੱਖਰੀ। ਪਰਮਾਤਮਾ ਦੀ ਲੀਲਾ ਨਿਆਰੀ ਹੈ। ਨਜ਼ਾਰਾ, ਨਜ਼ਾਰਾ ਦਾ ਮਤਲਬ ਹੈ ਸਵਾਦ। ਅੱਜ ਸਾਗ ਨਾਲ ਮੱਕੀ ਦੀ ਰੋਟੀ ਖਾ ਕੇ ਨਜ਼ਾਰਾ ਆ ਗਿਆ। ਆੜੀ ਖੇਡ ਦਾ ਸਾਥੀ। ਅਸੀਂ ਆੜੀ ਮਿਲ ਕੇ ਖੇਡਾਂ ਖੇਡਣ ਲੱਗ ਪਏ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਚੜ੍ਹਦੀ ਕਲਾ ਬਖਸ਼ਣ। Thank you so much for your support.